ਕਿ ਘਰੋਂ ਹੋ ਗਈ ਗਾਇਬ। ਜਦੋਂ ਲੜਕੀ ਦੇ ਪਰਿਵਾਰ ਵਾਲੇ ਪੁਲਿਸ ਕੋਲ ਪਹੁੰਚੇ ਤਾਂ ਅੱਗੋਂ ਪੁਲਿਸ ਵਾਲਿਆਂ ਦੇ ਉੱਤੇ ਇਲਜ਼ਾਮ ਲੱਗੇ ਕਿ ਪੁਲਿਸ ਵਾਲੇ ਕਹਿ ਰਹੇ ਨੇ ਅਸੀਂ ਕਿਹੜਾ ਠੇਕਾ ਲਿਆ। ਤਾਂ ਮਾਮਲਾ ਫਿਰੋਜ਼ਪੁਰ ਦੇ ਮਮਦੋਟ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਜੱਲੋਕੇ ਤੋਂ ਚੌਦਾਂ ਸਾਲਾਂ ਅੰਜੂ ਨਾਮ ਦੀ ਲੜਕੀ ਰਹੱਸਮਈ ਪਰਿਸਥਿਤੀਆਂ ਦੇ ਵਿੱਚ ਗਾਇਬ ਹੋ ਚੁੱਕੀ। ਪਬਜੀ ਗੇਮ ਖੇਡਣ ਦੀ ਕੁੜੀ ਨੂੰ ਲੱਤ ਲੱਗ ਚੁੱਕੀ ਸੀ। ਰਾਤ ਦੇ ਸਮੇਂ ਗਲੀਆਂ ਦੇ ਵਿੱਚ ਘੁੰਮਦੀ ਹੋਈ ਨਜ਼ਰ ਵੀ ਆਈ, ਜੋ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਉਸ ਤੋਂ ਬਾਅਦ ਅੰਜੂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਪਰਿਵਾਰ ਪਰੇਸ਼ਾਨ ਹੋ ਕੇ ਪੁਲਿਸ ਕੋਲ ਜਾਂਦਾ, ਪਰ ਪੁਲਿਸ ਨੇ ਕਹਿੰਦੇ ਸੁਣਵਾਈ ਨਹੀਂ ਕਰੀ। ਅੰਜੂ ਅੱਠਵੀਂ ਕਲਾਸ ਦੀ ਵਿਦਿਆਰਥਣ ਦੱਸੀ ਜਾ ਰਹੀ ਹੈ। ਤਾਂ ਪਬਜੀ ਗੇਮ ਦੇ ਵਿੱਚ ਉਸ ਨੂੰ ਕਿਹੜਾ ਟਾਸਕ ਮਿਲਿਆ ਸੀ? ਕਿਉਂਕਿ ਇਹ ਗੇਮ ਹਾਲਾਂਕਿ ਬੈਨ ਵੀ ਹੋ ਚੁੱਕੀ ਹੈ, ਕਿਉਂਕਿ ਇਸ ਗੇਮ ਦੇ ਵਿੱਚ ਲੱਤ ਲੱਗ ਜਾਣਾ ਤਾਂ ਸਮਝੋ ਮੌਤ ਨੂੰ ਸੱਦਾ ਦੇਣਾ ਆ। ਇਸ ਦੇ ਵਿੱਚ ਟਾਸਕ ਦਿੱਤੇ ਜਾਂਦੇ ਨੇ, ਤਾਂ ਉਹ ਜਿਹੜੀ ਛੋਟੀ ਉਮਰ ਹੁੰਦੀ ਆ, ਬਾਰਾਂ ਸਾਲ, ਚੌਦਾਂ ਸਾਲ, ਇਸ ਉਮਰ ਦੇ ਵਿੱਚ ਬੱਚਿਆਂ ਨੂੰ ਕੁਝ ਨਹੀਂ ਪਤਾ ਹੁੰਦਾ, ਤਾਂ ਉਹ ਟਾਸਕ ਉਸੇ ਤਰੀਕੇ ਦੇ ਨਾਲ ਕੰਪਲੀਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਈਆਂ ਨੂੰ ਟਾਸਕ ਦੇ ਦਿੱਤਾ ਜਾਂਦਾ ਕਿ ਤੀਜੀ ਮੰਜ਼ਿਲ ਤੋਂ ਛਲਾਂਗ ਲਗਾਉਣੀ ਆ, ਤਾਂ ਬੱਚੇ ਨੂੰ ਕੀ ਪਤਾ ਹੁੰਦਾ, ਬੱਚਾ ਕਹਿੰਦਾ ਕਿ ਸ਼ਾਇਦ ਮੇਰਾ ਇਹ ਟਾਸਕ ਆ, ਮੈਂ ਅਗਲੇ ਪੜਾਅ ਦੇ ਵਿੱਚ ਪਹੁੰਚ ਜਾਵਾਂਗਾ ਗੇਮ ਦੇ ਵਿੱਚ। ਤਾਂ ਉਹ ਗੇਮ ਦਾ ਪੜਾਅ ਪਾਰ ਕਰਦੇ ਕਰਦੇ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿੰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਇਹ ਕੁੜੀ ਵੀ, ਜਿਹੜੀ ਲੜਕੀ ਸੀ ਚੌਦਾਂ ਸਾਲ ਦੀ ਅੰਜੂ, ਇਹ ਪਬਜੀ ਗੇਮ ਖੇਡਦੀ ਸੀ, ਇਸ ਨੂੰ ਲੱਤ ਲੱਗੀ ਸੀ, ਪਰ ਘਰੋਂ ਗਾਇਬ ਹੋ ਗਈ। ਪਰ ਦੂਜੇ ਪਾਸੇ ਪੁਲਿਸ ਦੇ ਉੱਤੇ ਜੋ ਇਲਜ਼ਾਮ ਲੱਗੇ ਨੇ, ਵਾਕਈ ਹੀ ਸ਼ਰਮਸਾਰ ਕਰ ਦੇਣ ਵਾਲੇ ਨੇ। ਉਹ ਪੁਲਿਸ ਮੁਲਾਜ਼ਮ ਕਹਿ ਰਹੇ ਨੇ ਕਿ ਜੋ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਮੁਲਾਜ਼ਮ ਇਹ ਕਹਿ ਰਹੇ ਨੇ ਕਿ ਅਸੀਂ ਕਿਹੜਾ ਠੇਕਾ ਲਿਆ, ਜਦੋਂ ਕਿ ਪੁਲਿਸ ਹੁੰਦੀ ਕਿਸ ਚੀਜ਼ ਦੇ ਲਈ ਆ, ਪੁਲਿਸ ਦਾ ਕੰਮ ਕੀ ਹੁੰਦਾ, ਵਰਦੀ ਕਿਸ ਦੇ ਲਈ ਪਾਈ ਆ ਤੇ ਇਹ ਸਰਕਾਰੀ ਤਨਖਾਹ ਕਿਸ ਦੇ ਲਈ ਲੈਂਦੇ ਨੇ। ਤਾਂ ਵਾਕਈ ਲੋੜ ਹੈ ਕਿ ਅਜਿਹੇ ਜਿਹੜੀਆਂ ਨੇ ਤਸਵੀਰਾਂ ਜਾਂ ਅਜਿਹੇ ਬਿਆਨ ਜਿਹੜੇ ਨੇ ਨਾ ਸੁਣਨ ਨੂੰ ਮਿਲਣ, ਤਾਂ ਜੋ ਲੋਕਾਂ ਦਾ ਪੁਲਿਸ ਦੇ ਉੱਤੇ ਭਰੋਸਾ ਬਣਿਆ ਰਹਿ ਸਕੇ, ਪੁਲਿਸ ਦੇ ਉੱਤੇ ਭਰੋਸਾ ਜਿਹੜੇ ਲੋਕਾਂ ਦਾ ਬਣਿਆ ਉਹ ਟੁੱਟੇ ਨਾ। ਇਸ ਕਰਕੇ ਹੁਣ ਪੁਲਿਸ ਮੁਲਾਜ਼ਮਾਂ ਨੂੰ ਵੀ ਥੋੜਾ ਸੋਚਣ ਦੀ ਲੋੜ ਆ। ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਉਸ ਲੜਕੀ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਕੀ ਕਹਿ ਰਹੇ ਨੇ। ਦੂਜੇ ਪਾਸੇ ਜਿਹੜੇ ਥਾਣਾ ਮੁਲਾਜ਼ਮ ਨੇ, ਦਰਸ਼ਨ ਸਿੰਘ ਥਾਣਾ ਮਮਦੋਟ ਦੇ ਜਾਂਚ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਖੈਰ ਸੁਣੀ ਆ, ਸਾਰ ਲਈ ਆ ਉਹਨਾਂ ਦੀ ਪਰਿਵਾਰਕ ਮੈਂਬਰਾਂ ਦੀ। ਉਹ ਕਹਿੰਦੇ ਕਿ ਪੁਲਿਸ ਨੇ ਗੁਹਾਰ ਲ- ਪੁਲਿਸ ਦੇ ਕੋਲ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਉਸ ਕੁੜੀ ਨੂੰ ਅਸੀਂ ਲੱਭ ਲਵਾਂਗੇ। ਲੜਕੀ ਦੇ ਫੋਨ ਨੂੰ ਟੈਕਨੀਕਲ ਸਰਵਿਸ ਦੇ ਲਈ ਲਾ ਦਿੱਤਾ ਗਿਆ, ਲੜਕੀ ਦੀ ਭਾਲ ਕੀਤੀ ਜਾ ਰਹੀ ਆ, ਤਾਂ ਲੜਕੀ ਜਲਦ ਤੋਂ ਜਲਦ ਪਰਿਵਾਰ ਤੱਕ ਪਹੁੰਚਾਈ ਜਾਵੇਗੀ। ਕੋਸ਼ਿਸ਼ਾਂ ਕਰ ਰਹੇ ਹਾਂ, ਆਖਿਰ ਕੋਸ਼ਿਸ਼ਾਂ ਨੂੰ ਕਦੋਂ ਬੂਰ ਪਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ ਹੈ। ਲੜਕੀ ਦੇ ਪਰਿਵਾਰਕ ਮੈਂਬਰ ਤੇ ਪੁਲਿਸ ਮੁਲਾਜ਼ਮਾਂ ਦੀ ਜ਼ੁਬਾਨੀ ਸੁਣਾਉਂਦੇ।
ਕੀ ਨਾਮ ਤੁਹਾਡਾ?
ਅੰਜੂ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੱਲੋ ਕਾ ਜੱਲੋ ਕੇ ਬਾਹਰ ਟਾਣੀ ਤੋਂ।
ਤੇ
ਢਾਣੀ ਹੈ ਬਾਹਰ।
ਜਟਾਣੀ।
ਹਾਂ, ਕੀ ਹੋਇਆ ਕੀ ਹੈ?
ਬਸ ਸਵੇਰੇ ਤੜਕੇ ਚਾਰ ਵਜੇ ਤੁਰ ਗਈ ਇਹ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
ਅੱਠ ਚੌਦਾਂ ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
ਅੱਠਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਟਾਰਚ ਲਈ ਫਿਰਦੀ ਨਾਲ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਇਲ ਦੀ ਟਾਰਚ।
ਹੂੰ, ਮੋਬਾਈਲ ਵੀ।
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ,
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਚਲੀ ਗਈ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
ਪਬਜੀ ਕਿੰਨੀ ਕੁ ਖੇਡਦੀ?
ਪਬਜੀ ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ 'ਚ ਨਹੀਂ ਆਈ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। ਸੌ ਸੱਜਣ ਸੌ ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਕੈਮਰਿਆਂ 'ਚ ਜਾ ਰਹੀ ਦੇਖ ਰਹੇ?
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਠੀਕ। ਹੁਣ ਪੁਲਿਸ ਪੜਤਾਲ ਕਰੇ?
ਹਾਂਜੀ, ਕਦੇ ਕਦੇ ਹਾਂਜੀ, ਪੁ- ਹਾਂਜੀ, ਪੁ- ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ।
ਮੋਬਾਈਲ ਵੀ ਉਹਦੇ ਕੋਲ ਹੈਗਾ। ਕਿੱਥੋਂ ਦਾ ਰਹਿਣ ਵਾਲੇ?
ਬਸ ਮਮਦੋਟ ਠਾੜ।
ਹਾਂਜੀ, ਕੀ ਨਾਮ ਤੁਹਾਡਾ?
ਪਿੰਡ ਜੱਲੋ ਕੋ ਬਲਵਿੰਦਰ ਸਿੰਘ ਨਾਮ।
ਤੇ ਕੀ ਲੱਗਦੀ ਸੀ ਆਪਣੀ?
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਇੱਕ ਲੜਕੀ ਹੈ ਜੀ।
ਹਾਂ ਹਾਂ। ਤੇ ਕੀ ਕਰਦੀ ਸੀਗੀ, ਕਿਹੜੀ ਕਲਾਸ 'ਚ ਪੜ੍ਹਦੀ?
ਇਹ ਅੱਠਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ?
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
ਪਬਜੀ। ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ, ਕੀ ਕਾਰਨ ਹੋ?
ਇਹ ਪਤਾ ਨਹੀਂ ਹੁਣ ਉਹਦੇ ਚੱਕਰ ਬਣਿਆ।
ਸੁੱਤੀ ਉੱਠ ਕੇ?
ਸੁੱਤੀ ਉੱਠ ਕੇ ਚਾਰ ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ। ਹੂੰ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ ਕਦੇ ਗਲੀਆਂ 'ਚ ਘੁੰਮਦੀ ਕਦੇ ਐਂ।
ਪਬਜੀ ਨੇ ਤਾਂ ਨਹੀਂ ਦਿਮਾਗ ਖਰਾਬ ਕਰ?
ਪਬਜੀ ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ ਬਾਈ ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ? ਬਿਲਕੁਲ ਨਹੀਂ ਕਰ ਰਹੀ?
ਨਹੀਂ, ਅਜੇ ਤੱਕ ਨਹੀਂ ਜੀ। ਨਹੀਂ।
ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ ਹੋ?
ਅਸੀਂ ਇੱਥੇ ਜੱਲੋ ਕਿਆਂ ਬਾਹਰ ਢਾਣੀ ਏ, ਉੱਥੇ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਮੇਰੇ ਨਾਂ ਗੁਰਮੀਤ ਕੌਰ ਹੈ।
ਚੱਲੋ, ਮਮਦੋਟ ਥਾਣਾ ਪੈਂਦਾ ਤੁਹਾਨੂੰ? ਥਾਣਾ ਮਮਦੋਟ ਪੈਂਦਾ ਤੁਹਾਨੂੰ?
ਥਾਣਾ ਮਮਦੋਟ ਹੈ।
ਤੇ ਕੀ ਗੱਲਬਾਤ ਹੋਈ, ਲੜਕੀ ਕਿੱਥੇ ਪੜ੍ਹਦੀ ਸੀਗੀ?
ਜੱਲੋ ਕਿਆਂ ਪੜ੍ਹਦੀ ਸੀ।
ਜੱਲੋ ਕੇ ਸਕੂਲ ਚ ਕਿੰਨਵੀਂ ਚ ਪੜ੍ਹਦੀ?
ਹਾਂ, ਅੱਠਵੀਂ ਚ।
ਕਿੰਨੀ ਉਮਰ ਸੀਗੀ?
ਚੌਦਾਂ ਸਾਲ ਦੀ।
ਤੇ ਕੀ ਗੱਲਬਾਤ ਹੋਈ? ਗੇਮ ਖੇਡਦੀ, ਕੀ ਕਰ?
ਗੇਮ ਖੇਡਦੀ ਸੀ। ਸਾਨੂੰ ਨਹੀਂ ਪਤਾ ਲੱਗਾ ਵੀ ਉਹਦੇ ਦਿਮਾਗ 'ਚ ਕੀ ਟੈਨਸ਼ਨ ਭਰੀ ਗਈ, ਕੀ ਉਹਦੇ।
ਗੇਮ ਕਿਹੜੀ ਖੇਡਦੀ ਸੀ?
ਪਬਜੀ ਕੀ ਖੇਡਦੀ ਸੀ, ਪਬਜੀ।
ਪਬਜੀ? ਅੱਛਾ।
ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ, ਸਵੇਰੇ ਚਾਰ ਵਜੇ ਉੱਠ ਕੇ ਤੇ ਚਲੇ ਗਈ, ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ, ਪਤਾ ਨਹੀਂ ਹੁਣ ਕਿਵੇਂ।
ਹੋ ਸਕਦਾ ਪਬਜੀ ਨੇ ਤਾਂ ਇਹਦੇ ਦਿਮਾਗ 'ਚ ਕੋਈ ਕਿਹੋ ਜਿਹਾ ਖਿਆਲ ਲਿਆਂਦਾ।
ਉਹ ਤਾਂ ਹੁਣ ਜੀ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਭਰਾ ਗਿਆ, ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ।
ਹਾਂ ਹਾਂ
ਕੈਮਰੇ ਚੈੱਕ ਕੀਤੇ ਨੇ ਸਾਰੇ ਮਮਦੋਟ ਦੇ, ਸ਼ੀਸ਼ੀ ਕੈਮਰੇ ਚੈੱਕ ਕੀਤੇ ਨੇ।
ਹਾਂ ਹਾਂ। ਇਹ ਕੁੱਤੇ ਮਗਰ ਲੱਗੇ ਨੇ।
ਕੁੱਤੇ, ਪੰਜ ਕੁੱਤੇ ਨੇ ਮਗਰ ਲੱਗੇ ਹੋਏ ਨੇ, ਉਹਨੇ ਪਿੱਛੇ ਪਾਉ ਤਾਂ ਨਹੀਂ ਵੇਖਾ।
ਮੋਬਾਈਲ ਦੇ ਹੱਥ 'ਚ ਲਿਆ ਉਹਨੇ?
ਮੋਬਾਈਲ ਹੱਥ 'ਚ ਲਿਆ।
ਚੱਲਦਾ ਮੋਬਾਈਲ ਉਹਦੇ ਕੋਲ ਹੈ, ਚੱਕਦੇ ਨਹੀਂ ਹੁਣ?
ਨਹੀਂ, ਬੰਦ ਏ, ਚੱਲਦਾ ਨਹੀਂ ਹੈ, ਬੰਦ ਪਿਆ।
ਹੁਣ ਬੰਦ ਪਿਆ? ਅੱਛਾ, ਨਹੀਂ ਮਿਲੀ।
ਕੋਈ ਹਾਂਜੀ, ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ।
ਦਰਖਾਸਤ ਬਾਈ ਤਰੀਕ ਦੀ ਗਈ ਹੋਈ ਹੈ।
ਕਿੰਨੀਆਂ ਗੇਮਾਂ ਕਿੰਨੀ ਕਿੰਨੀ ਦੇਰ ਖੇਡਦੀ ਸੀ?
ਗੇਮ ਤਾਂ ਅੱਧਾ ਘੰਟਾ, ਘੰਟਾ, ਅੱਧਾ ਘੰਟਾ, ਘੰਟਾ।
ਹੂੰ।
ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰਕੇ, ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ, ਕਦੀ ਗੇਮ ਖੇਡਣ ਲੱਗ ਜਾਂਦੀ ਸੀ।
ਹੁਣ ਪੁਲਿਸ ਪੜਤਾਲ ਨਹੀਂ ਕਰਦੀ ਵੀ ਬਿਲਕੁਲ?
ਨਹੀਂ ਪੜਤਾਲ ਕਰ ਰਹੀ।
ਬਿਲਕੁਲ ਨਹੀਂ ਕਰ ਰਹੀ?
ਨਾ, ਬਿਲਕੁਲ ਨਹੀਂ ਕਰ ਰਹੀ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕੁੜੀ ਲੱਭਣੀ ਚਾਹੀਦੀ?
ਲੱਭਣੀ ਚਾਹੀਦੀ ਕੁੜੀ, ਇਹਨਾਂ ਦੀ ਕੋਸ਼ਿਸ਼ ਨਾਲ ਹੀ ਲੱਭਣੀ ਹੈ। ਅਸੀਂ ਤਾਂ ਹੁਣ ਭਾਲਦੇ ਫਿਰਨੇ ਆ।
ਹੂੰ ਹੂੰ।
ਬਾਈ ਤਰੀਕ ਦੀ ਦਰਖਾਸਤ ਗਈ, ਇਹਨਾਂ ਸਾਡੀ ਕੋਈ ਵੈਲਿਊ ਨਹੀਂ ਸੁਣੀ।
ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਵੀ ਹੈ?
ਹਾਂ, ਮਾਰਿਆ ਗਿਆ ਜਾਂ ਕੁੱਤੇ ਖਾ ਗਏ ਕਿ ਜਾਂ ਕਿਤੇ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ, ਕੋਈ ਚੱਕ ਕੇ ਲੈ ਗਿਆ, ਕਿਸੇ ਦੇ ਹੱਥੇ ਆ ਗਈ।
ਹੂੰ ਹੂੰ। ਹੂੰ ਹੂੰ।
ਸਾਨੂੰ ਲੱਭ ਨਹੀਂ ਰਹੀ।
ਪੁਲਿਸ ਦੇ ਕੋਲ ਜਾਂਦੇ, ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ, ਮਦਦ ਕਰਦੀ?
ਕੋਈ ਨਹੀਂ। ਇੱਥੇ ਰਾਤ ਆਇਆ, ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ।
ਪੁਲਿਸ ਕਹਿੰਦੀ?
ਦਰਸ਼ਨ ਥਾਣੇਦਾਰ।
ਕੰਮ ਪੁਲਿਸ ਦਾ ਲੱਭਣਾ,
ਲੱਭਣਾ ਪੁਲਿਸ ਦਾ ਕੰਮ, ਨਹੀਂ ਲੱਭ ਰਿਹਾ।
ਫਿਰ ਵੀ ਨਹੀਂ ਲੱਭਦੀ? ਠੀਕ, ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ?
ਸਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ। ਦਰਖਾਸਤ ਤਾਂ ਅਸੀਂ ਬਾਈ ਤਰੀਕ ਦੀ ਦੇ ਆਏ ਆ।
ਠੀਕ।
ਸਾਨੂੰ ਕਹਿੰਦੇ ਅੱਜ ਲੱਭਣੇ ਆ, ਕੱਲ ਨੂੰ ਲੱਭਣੇ ਆ, ਅਸੀਂ ਕੈਮਰੇ ਚੈੱਕ ਕਰਨੇ ਨੇ। ਕਦੇ ਅਸੀਂ ਤੁਰੀ ਜਾ ਰਹੀ, ਬੱਸ ਅੱਡੇ ਤੱਕ ਦੇਖੀਏ।
ਕੈਮਰਿਆਂ ਦੇ ਵਿੱਚ ਵੀ ਜਾ ਰਹੀ, ਤੁਰੀ ਜਾ ਰਹੀ? ਕੁ- ਕੁੱਤੇ ਮਗਰ ਲੱਗੇ ਨੇ?
ਹਾਂ, ਕੁੱਤੇ ਮਗਰ ਲੱਗੇ ਨੇ।
ਡਰ ਕੋਈ ਨਹੀਂ ਉਹਨੂੰ ਬਿਲਕੁਲ ਲੱਗ ਰਿਹਾ?
ਕੋਈ ਨਹੀਂ ਡਰਨ ਲੱਗ ਰਿਹਾ, ਐਵੇਂ ਸਿੱਧਾ ਹੀ ਤੁਰੀ ਜਾਂਦੀ ਇਹਨੇ ਪਿੱਛੇ ਭੌਂ ਤੇ ਨਹੀਂ ਵੇਖਾ।
ਇੱਕ ਜਿਹੜਾ ਲੜਕੀ ਨਾਬਾਲਗ ਲੜਕੀ ਗਈ ਜਿਹੜੀ ਸੀ, ਕੀ ਮਾਮਲਾ?
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀ ਵੀ ਆਰ ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ।
ਹਾਂ।
ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ।
ਹਾਂ।
ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗ- ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ।
ਹਾਂ। ਹਾਂ।
ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ।
ਦਿਮਾਗੀ ਅਪਸੈਟ ਹੋ ਗਈ।
ਹਾਂ, ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ।
ਹਾਂ।
ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ।
ਪਤਾ ਹੀ ਨਹੀਂ।
ਹਾਂਜੀ ਹਾਂਜੀ ਹਾਂ, ਪੜਤਾਲ ਚੱਲ ਰਹੀ ਹੈ ਜੀ।
ਪੜਤਾਲ ਹੋ ਰਹੀ ਹੈ?
ਹਾਂਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ।
ਇਨਵੈਸਟੀਗੇਸ਼ਨ ਜਾ ਰਹੀ ਹੈ। ਹਾਂ, ਮਾਮਲਾ ਦਰਜ ਕਰ ਲਿਆ।
ਮਾਮਲਾ ਦਰਜ ਕਰ ਲਿਆ।